ਹਾਂਜੀ ਮਿੱਤਰ ਪਿਆਰੇ, ਹੁਣ ਆਪਾਂ ਇੱਕ ਚੀਜ਼ ਵੇਖੋ, ਅਸੀਂ ਏਮਜ ਹਸਪੀਟਲ ਦੇ ਵਿੱਚ ਖੜੇ ਸੀ, ਪਰ ਇੱਥੇ ਆ ਕੇ ਇੰਝ ਲੱਗਦਾ ਹਸਪਤਾਲਾਂ ਦੇ ਵਿੱਚ ਵੀ ਸਾਰਾ ਪੰਜਾਬ ਹੀ ਅ, ਹਸਪਤਾਲਾਂ ਦੇ ਵਿੱਚ ਆਣ ਬੈਠਿਆ ਹਨਾ। ਇਹ ਕਿਉਂ? ਆਪਾਂ ਬਾਬਾ ਜੀ ਕੋਲ ਖੜੇ ਆ, ਆਪਾਂ ਬਾਬਾ ਜੀ ਨੂੰ ਪੁੱਛਦੇ ਆ ਵੀ ਬਾਬਾ ਜੀ, ਇਹ ਕੀ ਕਾਰਨ ਆ ਵੀ ਜਿਹੜਾ ਸਾਰਾ ਪੰਜਾਬ ਹੀ ਲੱਗਦਾ ਵੀ ਇਹ ਤਾਂ ਵੀ ਹਸਪਤਾਲਾਂ ਦੇ ਵਿੱਚ ਹੀ ਆਣ ਬੈਠ ਗਿਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬੇਟੇ।
ਬਾਬਾ ਜੀ, ਜਦੋਂ ਤੁਹਾਡਾ ਸਮਾਂ ਹੁੰਦਾ ਸੀਗਾ, ਕੀ ਉਸ ਸਮੇਂ ਵੀ ਇੰਨਾ ਹੀ ਇਕੱਠ ਹੁੰਦਾ ਸੀਗਾ ਹਸਪਤਾਲਾਂ ਦੇ ਵਿੱਚ?
ਨਾ ਜੀ ਨਾ, ਉਦੋਂ ਤਾਂ ਕੁਝ ਵੀ ਨਹੀਂ ਸੀ। ਵਾਹ, ਉਹੀ ਦੇਸੀ ਦਵਾਈ ਕੋਈ ਨਾ ਕੋਈ ਘਰੇ ਕਰਦੇ।
ਅੱਛਾ ਜੀ।
ਆ ਇਹਦੇ ਜੇ ਜ਼ੁਕਾਮ ਲੱਗ ਜਾਂਦਾ ਜਾਂ ਉਹ ਹੁੰਦਾ ਤਾਂ ਲੱਸੀ ਪਾ ਕੇ ਨੂਣ ਤੇ ਆ ਮਿਰਚਾਂ ਕਾਲੇ ਆ ਲਾਲ ਪੀ ਲੈਂਦੇ ਸੀ, ਲੈ ਜਾਂਦਾ।
ਹਾਂਜੀ, ਵੀ ਦੇਸੀ ਇਲਾਜ ਕਰਦੇ ਹੁੰਦੇ ਜੀ।
ਹਾਂਜੀ ਹਾਂ
ਪਰ ਹੁਣ ਜਿਵੇਂ ਨਾ ਕਹੀ ਜਾਂਦੇ ਕਿ ਵੀ ਤਰੱਕੀ ਹੋਈ ਜਾਂਦੀ ਹੈ, ਤਰੱਕੀ ਹੋਈ ਜਾਂਦੀ ਹੈ। ਬਾਬਾ ਜੀ, ਤੁਸੀਂ ਸਹਿਮਤ ਹੋ ਇਸ ਗੱਲ ਨਾਲ ਵੀ ਜਿਹੜੀ ਇਹ ਤਰੱਕੀ ਦਾ ਰੌਲਾ ਪੈ ਰਿਹਾ ਹਨਾ, ਆਪਾਂ ਨੂੰ ਦੱਸ ਦੱਸਦੇ ਆ ਵੀ ਸਹੀ ਹੈ ਇਹ ਤਰੱਕੀ?
ਨਹੀਂ ਜੀ, ਤਰੱਕੀ ਵਾਲਾ ਕੰਮ ਤਾਂ ਇਹ ਗਲਤੀ ਹੈ ਜੀ।
ਹਾਂ।
ਹਾਂਜੀ ਭਰਾ।
ਹੱਥੀਂ ਕੰਮ ਮੁੱਕਦਾ ਜਾਂਦਾ, ਲੋਕ ਮਸ਼ੀਨਰੀ ਤੇ ਹੋ ਗਏ। ਖਾਣਾ ਪੀਣਾ ਉਹੀ ਆ, ਕੈਮੀਕਲ ਵੱਧ ਗਏ, ਰੇ ਸਪਰੇ।
ਹਾਂਜੀ ਹਾਂਜੀ। ਪਰ ਆਪਾਂ ਵੇਖ ਰਹੇ ਹਾਂ ਹਨਾ ਵੀ ਜਿਵੇਂ ਜਿਸੇ ਵੀ ਹਸਪਤਾਲ ਦੇ ਵਿੱਚ ਚੱਲ ਜਾਓ, ਉੱਥੇ ਹਨਾ ਵਾਰੀ ਨਹੀਂ ਆਉਂਦੀ, ਇੰਨਾ ਮਤਲਬ ਭਰੇ ਹੋਏ ਆ।
ਹਾਂਜੀ ਹਾਂਜੀ, ਬਹੁਤ ਭਰੇ ਪਏ ਹਸਪਤਾਲ ਜੀ ਹਸਪਤਾਲਾਂ ਦੇ।
ਪਰ ਇਹਦਾ ਕਾਰਨ ਇਹ ਵੀ ਇੱਕ ਤਾਂ ਸਾਡੇ ਨਾਲ ਖਾਣ ਪੀਣ ਨਹੀਂ ਸੁਧਰੇ ਬਾਬਾ ਜੀ।
ਹਾਂਜੀ, ਖਾਣ ਪੀਣ।
ਇੱਕ ਤਾਂ ਖਾਣ ਪੀਣ ਦਾ ਬੇਟੇ ਸੁਧਰੇ, ਗੱਲ ਤਾਂ ਕੰਮ ਕੰਮ ਦੀ ਰਹਿ ਗਈ। ਪਾਣੀ ਲਾਉਣ ਜਾਂਦਾ ਹੁਣ ਮੁੰਡੇ ਮੁੰਡੇ ਮੋਟਰਸਾਈਕਲ ਤੇ ਜਾਂਦੇ ਆ, ਕੋਈ ਤੁਰ ਕੇ ਨਹੀਂ ਜਾਂਦਾ, ਕੋਈ ਹੋਰ ਨਹੀਂ।
ਅੱਛਾ ਜੀ।
ਕ- ਕਸਰਤ ਵੀ ਘੱਟ ਗਈ, ਸਿਹਤ ਉਹ ਘੱਟ ਗਈ।
ਮੰਨ ਲਓ ਜੀ ਸਰੀਰਕ ਜਿਹੜੀ ਕਸਰਤ ਉਹ ਘਟ ਗਈ ਆ।
ਹਾਂਜੀ
ਪਹਿਲਾਂ ਜਿਹੜੇ ਬਜ਼ੁਰਗ ਹੁੰਦੇ ਸੀਗੇ, ਉਹ ਸਰੀਰਕ ਕਸਰਤ ਵੱਧ ਹੁੰਦੀ ਸੀਗੀ।
ਅੱਗੇ ਹੱਥੀਂ ਕੁਤਰਦੇ ਨੀਰਾ, ਸਾਰਾ ਕੰਮ ਹੱਥੀਂ ਸੀ, ਮਿਹਨਤ ਕਰਦੇ।
ਹਾਂਜੀ, ਠੀਕ ਜੀ,
ਹੁਣ ਵੀ ਕੋਈ ਜਾਂਦਾ ਤਾਂ ਉੱਥੋਂ ਤਾਂ ਹੀ ਨਹੀਂ ਤੁਰ ਕੇ।
ਸਹੀ ਗੱਲ ਆ ਜੀ।
ਹੈਂ, ਖਾਣੇ ਪੀਣੇ ਉਹੀ ਆ, ਘਰੇ ਪਰੌਠੇ। ਅੱਗੇ ਕਿਹੜੇ ਪਰੌਠੇ ਹੁੰਦੇ ਸੀ ਤੰਦੂਰ ਦੀਆਂ, ਅੱਧਾ ਰੇਤਾ ਖਾਈ ਆ- ਹੁੰਦਾ, ਉਹ ਹਨੇਰੀ ਆ ਜਾਂਦੀ ਉੜ ਉੜ ਕੇ, ਉਹ ਉਵੇਂ ਜੇਕਰ ਖਾਈ ਜਾਂਦੇ, ਉਹੀ ਪਾਣੀ ਪੀ ਲੈਂਦੇ ਸੀ ਖਾਲਾਂ ਦਾ ਵਗਦਾ ਮੀਂਹਾਂ ਦਾ, ਉਦੋਂ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ। ਕੋਈ ਹੈ ਨਾ, ਪਰ ਹੁਣ ਘਰ ਘਰ ਆਰ ਓ ਲੱਗੇ, ਇਹ ਵੀ ਕਹਿੰਦੇ ਬਿਮਾਰੀ ਦਾ ਘਰ ਹੀ ਹੋ ਗਿਆ ਨਾ ਬਾਬਾ ਜੀ।
ਹੁਣ ਹਾਂ ਬਿਮਾਰੀ ਹੈ ਜੀ, ਹੋਰ ਕੀ ਆ।
ਮਤਲਬ ਸਾਨੂੰ ਜਿਹੜੀ ਸੁੱਖ ਸਹੂਲਤਾਂ ਦੱਸੀਆਂ ਦਿਖਾਈਆਂ ਜਾ ਰਹੀਆਂ, ਇਹ ਸਾਰੀਆਂ ਹੈ ਹੀ ਬਿਮਾਰੀ ਦਾ ਘਰ ਆ ਅਸਲ 'ਚ ਨਾ।
ਹਾਂ ਹਾਂ ਹਾਂ, ਬਿਮਾਰੀ ਆ, ਬਿਮਾਰੀ ਆ ਜਿੰਨੀ।
ਹਾਂਜੀ, ਜਿੰਨਾ ਬਚਿਆ ਜਾ ਸਕੇ ਹੈ ਨਾ ਪੰਜਾਬੀ ਉਹ ਬਚ ਜਾਣ ਨਾ।
ਹਾਂਜੀ ਹਾਂ ਹਾਂ
ਪੰਜਾਬ ਦੇ ਵਿੱਚ ਬਾਬਾ ਜੀ ਜ਼ਿਆਦਾ ਵੱਡੇ ਪੱਧਰ ਤੇ ਨਹੀਂ ਹੈਗੀ ਇਹ ਚੀਜ਼, ਪਤਾ ਨਹੀਂ ਕਾਰਨ ਕੀ ਆ।
ਹਾਂਜੀ, ਪੰਜਾਬ ਦੇ ਵਿੱਚ ਸਰਕਾਰਾਂ ਦੀ ਵੀ ਚਾਲ ਹੋ ਸਕਦੀ ਆ, ਕੈਮੀਕਲ ਜ਼ਿਆਦਾ ਸ਼ੁੱਧ ਨਹੀਂ ਰਹੀ।
ਹਾਂਜੀ ਹਾਂ, ਹਨਾ ਖਾਣ ਪੀਣ ਤਾਂ ਸ਼ੁੱਧ ਰਹੀ ਨਹੀਂ ਹੈ, ਵਾਤਾਵਰਨ ਵੀ ਸ਼ੁੱਧ ਨਹੀਂ ਹੈਗਾ ਪੰਜਾਬ ਦਾ ਛੱਡਿਆ ਅਸੀਂ ਨੇ ਸਾਰੇ ਪਾਸੇ ਹੀ ਸਾਰਾ ਕੁਝ ਹੀ ਆਪਣਾ ਬੇੜਾ ਗਰਕ ਕਰੀ ਜਾਂਦੇ ਆ।
ਹਾਂ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ ਇਹਨਾਂ ਦੋਸਤੋ, ਇਹ ਚੀਜ਼ ਤੇ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ ਪੰਜਾਬੀਆਂ ਨੂੰ ਖਾਸ ਕਰਕੇ ਕਿ ਵੀ ਆਹ ਹਾਲ ਪੰਜਾਬ ਦਾ ਕਿਉਂ ਹੋਣ ਲੱਗਾ। ਜਿਹੜਾ ਪੰਜਾਬ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਸੀਗਾ ਤੰਦਰੁਸਤੀ ਲਈ ਤੇ ਇੱਥੋਂ ਦੇ ਨੌਜਵਾਨਾਂ ਦੀਆਂ ਗੱਲਾਂ ਹੁੰਦੀਆਂ ਸੀ ਸੰਸਾਰ ਪੱਧਰ ਤੇ, ਪਰ ਅੱਜ ਪੰਜਾਬ ਜਾਣਿਆ ਜਾਂਦਾ ਨਸ਼ਿਆਂ ਦੇ ਨਾਮ ਤੇ ਬਦਨਾਮ ਕੀਤਾ ਗਿਆ ਇਸ ਨੂੰ, ਤੇ ਜਿਹੜਾ ਬਿਮਾਰੀਆਂ ਦਾ ਜਿਹੜਾ ਕੋਹੜ ਹੈ ਉਹ ਸਾਰਾ ਪੰਜਾਬ ਦੇ ਵਿੱਚ ਹੀ ਆਣ ਢੇਰੀ ਹੋ ਗਿਆ, ਇੰਝ ਲੱਗਦਾ ਜਦੋਂ ਆਪਾਂ ਹਸਪੀਟਲਾਂ ਦੇ ਵਿੱਚ ਆਉਂਦੇ ਆ।